ਸਾਡੇ ਕੋਲ ਭਾਜੀ ਜਿੰਨਾ ਕੁ ਸਾਡੇ 'ਚ ਜ਼ੋਰ ਹੈ, ਜਿੰਨੀ ਕੁ ਸਾਡੇ 'ਚ ਕਪੈਸਿਟੀ ਆ, ਪ੍ਰਮੋਸ਼ਨ ਦਾ ਜ਼ੋਰ ਉਹਨਾਂ ਤਾਂ ਲਾ ਹੀ ਰਹੇ ਆ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮੀਡੀਅਮ ਰਾਹੀਂ ਕਿ ਸਾਰੇ ਹੁੰਮ ਹੁਮਾ ਕੇ ਇਸ ਕੈਂਪ ਦਾ ਹਿੱਸਾ ਬਣੋ। ਮੇਰਾ ਇਹ ਮਕਸਦ ਹੈ, ਮੇਰੇ ਨਾਲ ਨਾਲ ਮੇਰੀ ਟੀਮ ਦਾ, ਤੁਹਾਡਾ, ਕਿਉਂਕਿ ਇਨਸਾਨੀਅਤ ਕਿਤੇ ਨਾ ਕਿਤੇ ਸਾਰਿਆਂ 'ਚ ਹੀ ਹੈਗੀ ਹੈ। ਮਕਸਦ ਇਹ ਹੈ ਕਿ ਕਿਸੇ ਵੀ ਪਿੰਡ 'ਚ, ਇਲਾਕੇ 'ਚ, ਸ਼ਹਿਰ 'ਚ ਕੋਈ ਮਰੀਜ਼ ਪੈਸਿਆਂ ਕਰਕੇ ਘਰੇ ਨਾ ਬੈਠਾ ਰਹੇ। ਕਰਨ ਨੂੰ ਨਾ ਭਾਜੀ ਬਹੁਤ ਫੀਲਡ ਨੇ ਇਸ ਐਨਜੀਓ ਦੇ ਵਿੱਚ, ਬੜਾ ਕੁਛ ਹੈ ਕਰਨ ਨੂੰ, ਪਰ ਪ੍ਰੋਬਲਮ ਇਹ ਹੈ ਕਿ ਸਾਡੇ ਕੋਲ ਟੀਮ ਮੈਨੇਜਮੈਂਟ ਇੰਨੀ ਨਹੀਂ ਹੈਗੀ। ਜਿੱਦਾਂ ਹੁਣ ਸ਼ਾਮ ਨੂੰ ਕਈ ਵਾਰ ਅਸੀਂ ਕੁਰਸੀਆਂ ਵੀ ਲਾਣੀਆਂ ਹੁੰਦੀਆਂ ਨੇ, ਤਾਂ ਉਹਦੇ ਵਾਸਤੇ ਵੀ ਟੀਮ ਮੈਂਬਰ ਨਹੀਂ ਹੁੰਦਾ, ਠੀਕ ਹੈ। ਗੱਲਾਂ ਕਰਾਈ ਚਲੋ ਲੋਕਾਂ ਕੋਲ ਜਿੰਨੀਆਂ ਮਰਜ਼ੀ, ਅਨਮੋਲ ਚੋਰ ਹੈ। ਹੁਣ ਜਦੋਂ ਮੈਂ ਤੁਹਾਨੂੰ ਕਹਾਂ ਤੁਸੀਂ media ਵਾਲੇ ਚੋਰ ਹੋ, ਤੁਸੀਂ ਕਹੋ ਚੱਲ ਦੋ ਦਿਨ ਰਹਿ ਸਾਡੇ ਨਾਲ, ਪਰ ਰਹਿਣ ਦਾ ਵੀ ਟਾਈਮ ਹੈ ਨਹੀਂ। ਉਵੇਂ ਹੀ ਸਾਡੇ ਤੇ ਹੋਰ ਛੱਤੀ ਸੌ ਗੱਲਾਂ ਰੋਜ਼ ਸਿਆਪੇ ਹੈਗੇ ਨੇ, ਇਹ ਚੋਰ ਆ, ਇਹ ਖਾ ਗਏ, ਇਹ ਇਲੈਕਸ਼ਨਾਂ ਚ ਆਊਗਾ, ਇਹ ਮਸ਼ਹੂਰੀ ਕਰ ਰਿਹਾ, ਇਹਦੇ ਕੱਪੜੇ ਦੇਖ ਲਓ। ਪਰ ਇੰਨਾ ਸਮਾਂ ਕਿਸੇ ਕੋਲ ਹੈ ਨਹੀਂ ਕਿ ਮੇਰੇ ਨਾਲ ਰਹਿ ਹੀ ਜਾਵੇ ਸਵੇਰ ਤੋਂ ਸ਼ਾਮ ਤੱਕ।
ਏਕ ਜ਼ਰੀਆ ਐਨਜੀਓ ਵੱਲੋਂ ਗਿਆਰਾਂ ਤਰੀਕ ਨੂੰ ਕੈਂਪ ਲਗਾਇਆ ਜਾ ਰਿਹਾ। Anmol kwatra ਸਾਡੇ ਨਾਲ ਹੈ। ਅਨਮੋਲ ਜੀ, ਮੈਂ ਸੋਸ਼ਲ media ਤੇ ਦੇਖਿਆ ਤੁਸੀਂ ਕਾਫੀ ਵੀਡੀਓ ਪਾ ਰਹੇ ਹੋ ਕਿ ਕੈਂਪ ਲਗਾਇਆ ਜਾ ਰਿਹਾ, ਉਹਦਾ ਕੈਂਪ ਕਿੱਥੇ ਲਗਾਇਆ ਜਾ ਰਿਹਾ ਤੇ ਕੀ ਕਾਰਨ ਹੈ ਉਸ ਕੈਂਪ ਦਾ?
ਪਹਿਲਾਂ ਤਾਂ ਭਾਜੀ ਤੁਹਾਡਾ ਬਹੁਤ ਮਿਹਰਬਾਨੀ। ਮੈਂ ਨਾ ਹਮੇਸ਼ਾ ਕਹਿੰਦਾ ਹੁੰਦਾ ਕਿ ਅਸੀਂ ਸਾਰਿਆਂ ਦੀ ਹੈਲਪ ਨਹੀਂ ਕਰ ਸਕਦੇ, ਪਰ ਅਸੀਂ ਸਾਰੇ ਮਿਲ ਕੇ ਨਾ ਕਿਸੇ ਦੀ ਹੈਲਪ ਤਾਂ ਜ਼ਰੂਰ ਕਰ ਸਕਦੇ ਹਾਂ। ਔਰ ਤੁਸੀਂ ਜਾਗਤੀ ਐਗਜ਼ਾਮਪਲ ਹੋ, ਕਿਉਂਕਿ ਇਸ ਸਮਾਜ ਦੇ ਵਿੱਚ ਨਾ ਹਰ ਬੰਦਾ ਜ਼ੋਰ ਲਾਉਣ ਲੱਗਿਆ ਹੋਇਆ ਕਿ ਇੰਨੇ ਦੁੱਖ ਨੇ, ਮੈਂ ਕੀ ਕਰ ਲੂੰਗਾ। ਇਸ ਕਰਕੇ ਉਹ ਆਪਣਾ ਕਰਮ ਵੀ ਨਹੀਂ ਕਰ ਰਿਹਾ। ਹੁਣ ਕੀੜੀ ਸੋਚੇ ਕਿ ਐਡਾ ਵੱਡਾ ਦਾਣਾ ਮਿਸ਼ਰੀ ਦਾ ਮੈਂ ਕਿਵੇਂ ਚੱਕ ਲੂੰਗੀ, ਤਾਂ ਕੋਸ਼ਿਸ਼ ਤਾਂ ਕਰਦੀ ਹੈ ਨਾ, ਡਿੱਗਦੀ ਹੈ, ਫਿਰ ਚੱਕਦੀ ਹੈ, ਫਿਰ ਡਿੱਗਦੀ ਹੈ। ਤਾਂ ਤੁਸੀਂ ਜਿਹੜਾ ਇੱਥੇ ਆਪਣਾ media ਲੈ ਕੇ ਇੱਥੇ ਆਏ ਹੋ, ਬੜਾ ਸ਼ੁਕਰਗੁਜ਼ਾਰ ਹਾਂ ਪਹਿਲਾਂ ਤਾਂ। ਔਰ ਇਹ ਮੈਂ ਸਾਰਿਆਂ ਲਈ ਕਹਿ ਰਿਹਾ, ਭਾਵੇਂ ਕੋਈ media ਪਰਸਨ ਹੈ, ਕੋਈ ਆਮ ਬੰਦਾ ਜਿਹਦੇ ਕੋਲ ਸਿਰਫ ਵਕਤ ਤੋਂ ਇਲਾਵਾ ਕੁਝ ਨਹੀਂ ਹੈਗਾ ਦੇਣ ਨੂੰ, ਉਹ ਵੀ ਇਸ ਐਨਜੀਓ ਦਾ ਹਿੱਸਾ ਬਣ ਕੇ ਨਾ ਲੋਕਾਂ ਦੀ ਸੇਵਾ ਕਰੇ ਐਜ਼ ਅ ਵਲੰਟੀਅਰ। ਗਿਆਰਾਂ ਫਰਵਰੀ ਨੂੰ ਕੈਂਪ ਲੱਗਣ ਜਾ ਰਿਹਾ, ਜਿਹਦੇ ਵਿੱਚ ਗੋਡਿਆਂ ਦੀ ਦਿੱਕਤ, ਅੱਖਾਂ ਦੀ ਦਿੱਕਤ, ਰਸੌਲੀਆਂ, ਪੱਥਰੀਆਂ, ਇਹਨਾਂ ਦਿੱਕਤਾਂ ਤੋਂ ਜੇ ਕੋਈ ਵੀ ਮਰੀਜ਼ ਪੀੜਤ ਹੈ, ਕਿਸੇ ਨੂੰ ਕੋਈ ਦਿੱਕਤ ਹੈ, ਜਿੱਥੋਂ ਤੱਕ ਮੇਰੀ ਆਵਾਜ਼ ਜਾ ਰਹੀ ਹੈ, ਕੋਈ ਇਹਦੇ ਵਿੱਚ ਰਿਲੀਜਨ ਬਾਉਂਡੇਸ਼ਨ, ਕੋਈ ਵੋਟਰ ਕਾਰਡ ਦੇਖ ਕੇ, ਕੋਈ ਧਰਮ ਦੇਖ ਕੇ, ਕੋਈ ਜਾਤ ਦੇਖ ਕੇ, ਕੋਈ ਸ਼ਹਿਰ ਦੇਖ ਕੇ ਨਹੀਂ ਮਦਦ ਹੁੰਦੀ। ਇਨਸਾਨ ਹੋਵੇ, ਜਿੱਥੋਂ ਮਰਜ਼ੀ ਆ ਜਾਵੇ, ਦੁਨੀਆ ਦੇ ਕੋਨੇ 'ਚੋਂ, ਜਿੱਥੋਂ ਮਰਜ਼ੀ, ਅਸੀਂ ਉਹਦੀ ਇਨਕੁਆਇਰੀ ਕਰਾਂਗੇ, ਘਰ ਦੀ ਬਿਮਾਰੀ ਚੈੱਕ ਕਰਾਂਗੇ ਔਰ ਉਹਦਾ ਬਣਦਾ ਇਲਾਜ ਕਰਾਵਾਂਗੇ ਟੋਟਲੀ ਫ੍ਰੀ ਆਫ ਕਾਸਟ। ਔਰ ਉਹਦੇ ਡੋਨੇਸ਼ਨ ਦੇਗਾ ਡੋਨਰ, ਤੇ ਡੋਨਰ ਤੁਸੀਂ ਸਾਰਾ ਸਿਸਟਮ ਦੇਖ ਹੀ ਲਿਆ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮੀਡੀਅਮ ਰਾਹੀਂ ਕਿ ਸਾਰੇ ਹੁੰਮ ਹੁਮਾ ਕੇ ਇਸ ਕੈਂਪ ਦਾ ਹਿੱਸਾ ਬਣੋ। ਮੇਰਾ ਇਹ ਮਕਸਦ ਹੈ, ਮੇਰੇ ਨਾਲ ਨਾਲ ਮੇਰੀ ਟੀਮ ਦਾ, ਤੁਹਾਡਾ, ਕਿਉਂਕਿ ਇਨਸਾਨੀਅਤ ਕਿਤੇ ਨਾ ਕਿਤੇ ਸਾਰਿਆਂ 'ਚ ਹੀ ਹੈਗੀ ਹੈ। ਮਕਸਦ ਇਹ ਹੈ ਕਿ ਕਿਸੇ ਵੀ ਪਿੰਡ 'ਚ, ਇਲਾਕੇ 'ਚ, ਸ਼ਹਿਰ 'ਚ ਕੋਈ ਮਰੀਜ਼ ਪੈਸਿਆਂ ਕਰਕੇ ਘਰੇ ਨਾ ਬੈਠਾ ਰਹੇ। ਕਿਸੇ ਕੋਈ ਗਲੀ ਗਵਾਂਢ 'ਚ ਕੋਈ ਇਹ ਨਾ ਸੋਚੇ ਕਿ ਯਾਰ ਮੇਰੇ ਕੋਲ ਪੈਸੇ ਹੈ ਨਹੀਂ ਤੇ ਮੈਂ ਆਪਣਾ ਇਲਾਜ ਨਹੀਂ ਕਰਾ ਸਕਦਾ। ਉਹ ਕਿਸੇ ਨਾ ਕਿਸੇ ਤਰੀਕੇ ਕਰਕੇ ਸਾਡੇ ਕੋਲ ਜ਼ਰੂਰ ਪਹੁੰਚੇ, ਬਸ ਇਹੀ ਮਕਸਦ ਹੈ।
ਅਨਮੋਲ ਜੀ, ਜਿਹੜਾ ਕੈਂਪ ਲਗਾਇਆ ਜਾ ਰਿਹਾ, ਜੇ ਕਈ ਜਿੱਦਾਂ ਮਰੀਜ਼ ਤੁਹਾਡੇ ਕੋਲ ਇੱਦਾਂ ਦੇ ਹੁੰਦੇ ਆ ਜਿਨ੍ਹਾਂ ਕੋਲ ਪੈਸੇ ਹੈ ਨਹੀਂ, ਇਲਾਜ ਨਹੀਂ ਕਰਾ ਸਕਦੇ, ਜਿਹੜਾ ਮਰੀਜ਼ ਉੱਥੇ ਪਹੁੰਚ ਨਹੀਂ ਸਕਦਾ, ਇੱਦਾਂ ਦੀ ਵੀ ਕੋਈ ਚੀਜ਼ ਕਰ ਰਹੇ ਹੋ ਕਿ ਉਹਨੂੰ ਬੰਦਾ ਲੈ ਕੇ ਵੀ ਆਊਗਾ? ਤੁਹਾਡੀ ਐਨਜੀਓ ਦਾ ਕੋਈ ਇੱਦਾਂ ਦਾ ਕੁਝ ਕਰ ਰਹੇ ਹੋ?
ਦੇਖੋ, ਗੱਲ ਪਤਾ ਕੀ, ਕਰਨ ਨੂੰ ਨਾ ਭਾਜੀ ਬਹੁਤ ਫੀਲਡ ਨੇ ਇਸ ਐਨਜੀਓ ਦੇ ਵਿੱਚ, ਬੜਾ ਕੁਛ ਹੈ ਕਰਨ ਨੂੰ, ਪਰ ਪ੍ਰੋਬਲਮ ਇਹ ਹੈ ਕਿ ਸਾਡੇ ਕੋਲ ਟੀਮ ਮੈਨੇਜਮੈਂਟ ਇੰਨੀ ਨਹੀਂ ਹੈਗੀ। ਜਿੱਦਾਂ ਹੁਣ ਸ਼ਾਮ ਨੂੰ ਕਈ ਵਾਰ ਅਸੀਂ ਕੁਰਸੀਆਂ ਵੀ ਲਾਣੀਆਂ ਹੁੰਦੀਆਂ ਨੇ, ਤਾਂ ਉਹਦੇ ਵਾਸਤੇ ਵੀ ਟੀਮ ਮੈਂਬਰ ਨਹੀਂ ਹੁੰਦਾ, ਠੀਕ ਹੈ। ਗੱਲਾਂ ਕਰਾਈ ਚਲੋ ਲੋਕਾਂ ਕੋਲ ਜਿੰਨੀਆਂ ਮਰਜ਼ੀ, ਅਨਮੋਲ ਚੋਰ ਹੈ। ਹੁਣ ਜਦੋਂ ਮੈਂ ਤੁਹਾਨੂੰ ਕਹਾਂ ਤੁਸੀਂ media ਵਾਲੇ ਚੋਰ ਹੋ, ਤੁਸੀਂ ਕਹੋ ਚੱਲ ਦੋ ਦਿਨ ਰਹਿ ਸਾਡੇ ਨਾਲ, ਪਰ ਰਹਿਣ ਦਾ ਵੀ ਟਾਈਮ ਹੈ ਨਹੀਂ, ਪਰ ਤੁਸੀਂ ਚੋਰ ਹੋ।
ਉਵੇਂ ਹੀ ਸਾਡੇ ਤੇ ਹੋਰ ਛੱਤੀ ਸੌ ਗੱਲਾਂ ਰੋਜ਼ ਸਿਆਪੇ ਹੈਗੇ ਨੇ, ਏ ਚੋਰ ਆ, ਇਹ ਖਾ ਗਏ, ਇਹ ਇਲੈਕਸ਼ਨਾਂ ਚ ਆਊਗਾ, ਇਹ ਮਸ਼ਹੂਰੀ ਕਰ ਰਿਹਾ, ਇਹਦੇ ਕੱਪੜੇ ਦੇਖ ਲਓ।
ਹਾਂ ਹੂੰ
ਪਰ ਇੰਨਾ ਸਮਾਂ ਕਿਸੇ ਕੋਲ ਹੈ ਨਹੀਂ ਕਿ ਮੇਰੇ ਨਾਲ ਰਹਿ ਹੀ ਜਾਵੇ ਸਵੇਰ ਤੋਂ ਸ਼ਾਮ ਤੱਕ।
ਹੂੰ ਹੂੰ
ਤਾਂ ਜਿਹੜੀ ਤੁਸੀਂ ਗੱਲ ਕੀਤੀ ਕਿ ਪੇਸ਼ੈਂਟਾਂ ਦੇ ਘਰ ਤੱਕ ਜਾਣ ਦੀ, ਇੰਨੀ ਟੀਮ ਨਹੀਂ ਹੈਗੀ।
ਜੀ।
ਕਿੱਥੇ ਮਰੀਜ਼ਾਂ ਦੇ ਘਰ ਘਰ ਤੱਕ ਗੱਡੀਆਂ ਭੇਜਾਂਗੇ, ਉਸ ਤੋਂ ਬਾਅਦ ਲੈ ਕੇ ਆਵਾਂਗੇ, ਛੱਡ ਕੇ ਆਵਾਂਗੇ।
ਹੂੰ
ਇਸ ਤੋਂ ਵਧੀਆ ਕਿ ਇੰਨੀ ਕੁ ਖੇਚਲ ਮਰੀਜ਼ ਕਰ ਲੈਣ, ਸਾਡੇ ਤੱਕ ਪਹੁੰਚ ਜਾਣ, ਜਾਂ ਉਹ ਨਾ ਪਹੁੰਚਣ, ਉਹਨਾਂ ਦੇ ਕੋਈ ਗਲੀ ਗਵਾਂਢ ਤੋਂ ਕੋਈ ਘਰ ਦਾ ਹੀ ਆ ਜਾਵੇ ਰਿਪੋਰਟਾਂ ਲੈ ਕੇ, ਮਰੀਜ਼ ਨਾ ਆਵੇ।
ਹੂੰ ਜੀ ਜੀ।
ਜੇ ਮਰੀਜ਼ ਨਹੀਂ ਆ ਸਕਦਾ, ਆਲਦੋ ਮਰੀਜ਼ ਦਾ ਆਉਣਾ ਬਹੁਤ ਕੰਪਲਸਰੀ ਹੈ ਕਿਉਂਕਿ ਡਾਕਟਰ ਨੇ ਐਗਜ਼ਾਮਿਨ ਕਰਨਾ ਹੁੰਦਾ, ਪਰ ਜੇ ਮਰੀਜ਼ ਨਹੀਂ ਆ ਸਕਦਾ ਤਾਂ ਜ਼ਰੂਰ ਕਿਸੇ ਰਿਲੇਟਿਵ ਨੂੰ ਭੇਜ ਕੇ ਸਾਡੇ ਕੋਲ ਇੱਕ ਵਾਰੀ ਮਿਲ ਲਵੇ, ਉਸ ਤੋਂ ਬਾਅਦ ਦੁਬਾਰਾ ਆਉਣ ਦੀ ਕੋਈ ਲੋੜ ਨਹੀਂ।
ਇੱਕ ਅ, ਮੈਨੂੰ ਇੱਕ ਗੱਲ ਪਤਾ ਲੱਗੀ ਕਿ ਇਸ ਕੈਂਪ ਦੀ ਜਿਹੜੀ ਹੈ ਅ, ਆਟੋ ਸ਼ਹਿਰ 'ਚ ਚੱਲ ਰਹੇ ਹੈ, ਚਲਾ ਰਹੇ ਹੋ ਕਿ ਅ, ਆਵਾਜ਼ ਲੋਕਾਂ ਤੱਕ ਪਹੁੰਚੇ?
ਹਾਂ ਬਿਲਕੁਲ ਜੀ, ਬਿਲਕੁਲ। ਦੇਖੋ ਸਾਡੇ ਕੋਲ ਭਾਜੀ ਜਿੰਨਾ ਕੁ ਸਾਡੇ 'ਚ ਜ਼ੋਰ ਹੈ, ਜਿੰਨੀ ਕੁ ਸਾਡੇ 'ਚ ਕਪੈਸਿਟੀ ਆ, ਪ੍ਰਮੋਸ਼ਨ ਦਾ ਜ਼ੋਰ ਉਹਨਾਂ ਤਾਂ ਲਾ ਹੀ ਰਹੇ ਆ। ਪ੍ਰਮੋਸ਼ਨ ਕਾਹਦੇ ਲਈ? ਕੋਈ ਇਹ ਤਾਂ ਪ੍ਰਮੋਸ਼ਨ ਹੋ ਨਹੀਂ ਰਹੀ ਕਿ ਭਾਈ ਮੈਨੂੰ ਵੋਟਾਂ ਪਾਓ, ਜਾਂ ਪ੍ਰਮੋਸ਼ਨ ਇਹ ਤਾਂ ਹੋ ਨਹੀਂ ਰਹੀ ਕਿ ਜੀ ਕੋਈ ਪ੍ਰੋਡਕਟ ਵੇਚਣ ਦੀ।
ਹੂੰ
ਪ੍ਰਮੋਸ਼ਨ ਇਹ ਹੋ ਰਹੀ ਹੈ ਕਿ ਕੋਈ ਕਿਸੇ ਕੰਨ ਤੱਕ, ਲੋੜਵੰਦ ਤੱਕ ਆਵਾਜ਼ ਰਹਿ ਨਾ ਜਾਵੇ, ਭਾਵੇਂ ਉਹ ਸੋਸ਼ਲ media ਜ਼ਰੀਏ, ਭਾਵੇਂ ਉਹ ਬੋਰਡ ਜ਼ਰੀਏ, ਭਾਵੇਂ ਉਹ ਮਾਊਥ ਐਡਵਰਟੀਜ਼ਮੈਂਟ ਜਿਹਨੂੰ ਆਪਾਂ ਕਹਿੰਦੇ ਵਰਡ ਟੂ ਵਰਡ, ਤਾਂ ਕਿਸੇ ਵੀ ਤਰੀਕੇ ਨਾਲ ਐਡਵਰਟੀਜ਼ਮੈਂਟ ਹੋਣੀ ਚਾਹੀਦੀ ਹੈ। ਮੈਨੂੰ ਲੱਗਦਾ ਲੋਕ ਪੂਰੇ ਪੰਜਾਬ ਭਰ ਦੇ ਵਿੱਚੋਂ ਕੈਂਪ ਲਾ ਰਹੇ ਨੇ, ਪੂਰੇ ਪੰਜਾਬ 'ਚ ਲੋਕ ਆਪਣੇ ਆਪਣੇ ਇਲਾਕਿਆਂ 'ਚ ਆਪ ਹੀ ਕੈਂਪ ਦੀਆਂ ਫੋਟੋਆਂ ਲਾਈ ਜਾਂਦੇ ਨੇ, ਆਪ ਹੀ ਵੱਡੇ ਵੱਡੇ ਬੋਰਡ ਬਣਵਾਈ ਜਾਂਦੇ ਨੇ।
ਹੂੰ
ਮੈਨੂੰ ਨਹੀਂ ਪਤਾ ਕਿ ਉਹ ਕਿੱਦਾਂ ਕਰ ਰਹੇ ਨੇ, ਪਰ ਕਰ ਰਹੇ ਨੇ।
ਤੇ ਇਹ ਜਿਹੜਾ ਤੁਸੀਂ ਕੈਂਪ ਦੀ ਜਿਹੜੀ ਗੱਲ ਕਰ ਰਹੇ ਹੋ, ਕਿਸ ਜਗ੍ਹਾ ਵਾ ਤੇ ਕਿੰਨਾ ਟਾਈਮ ਹੈ ਇਹਦਾ?
ਇਹ ਕੈਂਪ ਲੱਗ ਰਿਹਾ ਜੀ ਗਿਆਰਾਂ ਫਰਵਰੀ ਦੋ ਹਜ਼ਾਰ ਚੌਵੀ, ਦਿਨ ਐਤਵਾਰ, ਹੰਬੜਾ ਰੋਡ ਤੇ ਸਾਈ ਮੰਦਿਰ ਦੇ ਕੋਲ। ਉੱਥੇ ਸਾਈ ਮੰਦਿਰ ਤੋਂ ਬਿਲਕੁਲ ਦੋ ਕਦਮ ਦੀ ਦੂਰੀ ਤੇ ਉੱਥੇ ਤੁਹਾਨੂੰ ਬੋਰਡ ਲੱਗੇ ਨਜ਼ਰ ਆ ਜਾਣਗੇ, ਤੇ ਉੱਥੇ ਸਵੇਰੇ ਅੱਠ ਵਜੇ ਤੋਂ ਲੈ ਕੇ ਦੁਪਹਿਰ ਤਿੰਨ ਵਜੇ ਤੱਕ ਕੈਂਪ ਲੱਗ ਰਿਹਾ। ਤੇ ਮਰੀਜ਼ ਆਧਾਰ ਕਾਰਡ ਲੈ ਕੇ ਆਪਣਾ ਜ਼ਰੂਰ ਆਉਣ, ਐਜ਼ ਅ ਵਲੰਟੀਅਰ ਸੇਵਾ ਕਰਨ ਵੀ ਲੋਕ ਆ ਸਕਦੇ ਨੇ, media ਪਰਸਨ ਕਵਰਿੰਗ ਕਰਨ ਆ ਸਕਦੇ ਨੇ। ਕੋਈ ਇਹ ਕੈਂਪ ਸਾਲ 'ਚ ਇੱਕ ਵਾਰੀ ਤਾਂ ਲੱਗ ਨਹੀਂ ਰਿਹਾ, ਅਸੀਂ ਤਾਂ ਰੋਜ਼ ਇੱਥੇ ਕੈਂਪ ਲਾਉਂਦੇ ਹਾਂ। ਉਹ ਕੈਂਪ ਲਾਉਣ ਦਾ ਮਕਸਦ ਇਹ ਹੈ ਕਿ ਦਿਨੇ ਵੀ ਜਿਹੜੇ ਮਰੀਜ਼ ਇੱਥੇ ਰਾਤ ਨੂੰ ਨਹੀਂ ਆ ਸਕਦੇ, ਦਿਨੇ ਵੀ ਆ ਜਾਣ ਤੇ ਫ੍ਰੀ ਚੈੱਕਅਪ, ਕਿਉਂਕਿ ਕਈ ਵਾਰ ਡਾਕਟਰ ਨੂੰ ਚੈੱਕ ਕਰਨ ਦੀ ਫੀਸ ਹੀ ਹਜ਼ਾਰ ਰੁਪਇਆ, ਪੰਦਰਾਂ ਸੌ ਰੁਪਇਆ, ਦੋ ਦੋ ਹਜ਼ਾਰ ਰੁਪਏ ਦੀ ਓਪੀਡੀ ਹੈ। ਸੋ that ਉੱਥੇ ਕੈਂਪ ਤੇ ਆ ਕੇ ਬੰਦਾ ਫ੍ਰੀ ਚੈੱਕਅਪ ਕਰਾਵੇ, ਫ੍ਰੀ ਉਹਨੂੰ ਐਗਜ਼ਾਮਿਨ ਕੀਤਾ ਜਾਏਗਾ ਤੇ ਫ੍ਰੀ ਉਹਦਾ ਸਾਰਾ ਇਲਾਜ ਕੀਤਾ ਜਾਏਗਾ।
ਤੇ ਜਿਹੜੇ ਤੁਸੀਂ ਕਿਹਾ ਕਿ ਮਰੀਜ਼ ਦਾ ਇਲਾਜ ਹੋਊਗਾ, ਉਹ ਡਾਕਟਰ ਅ, ਕਿਹੜੇ ਪੇ- ਸਰਕਾਰੀ ਹੋਣਗੇ ਜਾਂ ਪ੍ਰਾਈਵੇਟ ਹਸਪਤਾਲ ਦੇ ਹੋਣਗੇ ਉਹ?
ਦੇਖੋ ਜੀ, ਡਾਕਟਰ ਡਾਕਟਰ ਹੈ, ਸਰਕਾਰੀ ਹੋਵੇ ਪ੍ਰਾਈਵੇਟ ਹੋਵੇ, ਚੰਗਾ ਡਾਕਟਰ ਹੋਣਾ ਚਾਹੀਦਾ। ਪੈਸੇ ਥੋੜ੍ਹੇ ਜਿਹੇ ਵੱਧ ਲੈ ਲਵੇ, ਕਿਉਂਕਿ ਸਾਡੀ ਐਨ ਜੀ ਓ 'ਚ ਇਹ ਹੁੰਦਾ ਕਿ ਅਸੀਂ ਚਾਹੁੰਦੇ ਹਾਂ ਕਿ ਇਲਾਜ ਵੀ ਵਧੀਆ ਹੋਵੇ ਤੇ ਪੈਸੇ ਵੀ ਡਾਕਟਰ ਘੱਟ ਲਵੇ, ਸੋ that ਜਿਹੜਾ ਡੋਨੇਸ਼ਨ ਦਾ ਪੈਸਾ ਉਹ ਜ਼ਿਆਦਾ ਤੋਂ ਜ਼ਿਆਦਾ ਯੂਜ਼ ਹੋਵੇ, ਜ਼ਿਆਦਾ ਤੋਂ ਜ਼ਿਆਦਾ ਮਰੀਜ਼ਾਂ ਤੇ।
ਹੂੰ
ਤਾਂ ਇਸ ਕਰਕੇ ਜਿਹੜੇ ਡਾਕਟਰਸ ਨੇ ਆਬਵੀਅਸਲੀ ਹਜੇ ਤਾਂ ਪ੍ਰਾਈਵੇਟ ਹੀ ਆ ਰਹੇ ਨੇ, ਪਰ ਤੁਹਾਡੇ ਚੈਨਲ ਰਾਹੀਂ ਮੈਂ ਇਨਵਾਈਟ ਕਰਦਾ ਸਾਰਿਆਂ ਨੂੰ, ਕਿਉਂਕਿ ਮੈਂ ਜ਼ਿੰਦਗੀ 'ਚ ਆਪਣਾ ਦੁਸ਼ਮਣ ਕਿਸੇ ਨੂੰ ਨਹੀਂ ਸਮਝਦਾ।
ਹੂੰ
ਠੀਕ ਹੈ, ਲੋਕਾਂ ਨੂੰ ਲੱਗਦਾ ਰਹਿੰਦਾ ਕਿ ਇਹਦੇ ਦੁਸ਼ਮਣ ਨੇ, ਮੇਰਾ ਦੁਸ਼ਮਣ ਕੋਈ ਵੀ ਨਹੀਂ ਦੁਨੀਆ 'ਚ।
ਹੂੰ ਹੂੰ
ਤੁਸੀਂ ਵੀ ਮੇਰੇ ਭਰਾ ਹੋ, ਮੈਨੂੰ ਲਾਈਵ ਹੋ ਕੇ ਗਾਲਾਂ ਕੱਢਣ ਵਾਲੇ ਵੀ ਮੇਰੇ ਭਰਾ ਨੇ।
ਹੂੰ
ਇਹ ਮੈਂ ਔਨ ਕੈਮਰਾ ਕਹਿ ਰਿਹਾ, ਮੂੰਹੋਂ ਨਹੀਂ ਕਹਿ ਰਿਹਾ, ਦਿਲੋਂ ਵੀ ਕਹਿ ਰਿਹਾ। ਉਹ ਮੈਨੂੰ ਲੱਖ ਦੁਸ਼ਮਣ ਸਮਝੀ ਜਾਣ, ਮੈਂ ਤਾਂ ਸਭ ਨੂੰ ਇਨਵਾਈਟ ਕਰਦਾ। ਹੁਣ ਦੇਖੋ ਅੱਜ ਜਿਹੜੇ ਵੀਰ ਆਏ ਹੋਏ ਨੇ, ਉਹ ਚਾਰੋਂ ਐਮ ਬੀ ਬੀ ਐਸ ਕਰ ਰਹੇ ਨੇ ਡੀ ਐਮ ਸੀ। ਹੁਣ ਲੋਕਾਂ ਨੂੰ ਕੀ ਲੱਗਦਾ ਕਿ ਮੈਂ ਡੀ ਐਮ ਸੀ ਦੇ ਖਿਲਾਫ ਹਾਂ, ਪਰ ਮੈਂ ਡੀ ਐਮ ਸੀ ਦੇ ਖਿਲਾਫ ਨਹੀਂ ਹੈਗਾ, ਮੈਂ ਸਿਸਟਮ ਦੇ ਖਿਲਾਫ ਹਾਂ।
ਹੂੰ ਬਿਲਕੁਲ। ਹਾਂ।
ਅੱਜ ਨੌਂ ਸਾਲ ਹੋ ਗਏ ਮੈਨੂੰ, ਤਿੰਨ ਸਰਕਾਰਾਂ ਬਦਲ ਗਈਆਂ।
ਹੂੰ
ਮੈਂ ਅੱਜ ਤੋਂ ਨੌਂ ਸਾਲ ਤੋਂ ਪਹਿਲਾਂ ਵੀ ਸਿਸਟਮ ਦੇ ਖਿਲਾਫ ਬਦਲ ਰਿਹਾ ਸੀ, ਬੋਲ ਰਿਹਾ ਸੀ, ਅੱਜ ਵੀ ਬੋਲ ਰਿਹਾ।
ਜੀ।
ਸਿਸਟਮ ਦੇ ਖਿਲਾਫ ਮੈਂ, ਕਰਪਟ ਸਿਸਟਮ ਦੇ ਖਿਲਾਫ। ਫਿਰ ਉਹ ਭਾਵੇਂ media ਕਰਮੀ ਹੋਵੇ, ਫਿਰ ਉਹ ਭਾਵੇਂ ਇੱਕ ਮਾੜਾ ਡਾਕਟਰ ਹੋਵੇ, ਚੰਗੇ ਡਾਕਟਰ ਵੀ ਹੈਗੇ ਨੇ ਔਰ ਚੰਗੇ ਲੋਕਾਂ ਨੂੰ ਮੇਰਾ ਆਲਵੇਜ਼ ਇਨਵੀਟੇਸ਼ਨ ਹੈ।
ਹੂੰ, ਜਿਹੜੇ ਡਾਕਟਰ ਉੱਥੇ ਆ ਰਹੇ ਹੈ, ਉਹ ਫਿਰ ਅ, ਕਰ ਰਹੇ ਆ, ਸਾਥ ਦੇ ਰਹੇ ਆ ਤੁਹਾਡਾ ਕਿ ਤੁਸੀਂ ਕੈਂਪ ਲਾ ਰਹੇ ਹੋ ਇੰਨਾ ਵੱਡਾ, ਕਿ ਸਾਥ ਦੇ ਰਹੇ ਆ ਉਹ?
ਬਿਲਕੁਲ ਜੀ, ਫ੍ਰੀ ਆਫ ਕਾਸਟ ਆ ਰਹੇ ਨੇ, ਚੈੱਕਅਪ ਦੀ ਕੋਈ ਫੀਸ ਨਹੀਂ, ਸਿਰਫ ਦਵਾਈਆਂ ਦੇ ਪੈਸੇ ਜਿਹੜੇ ਉਹ ਡੋਨਰ ਦੇ ਰਿਹਾ, ਟੈਂਟ ਦੇ ਪੈਸੇ ਡੋਨਰ ਦੇ ਰਿਹਾ, ਕੱਲ੍ਹ ਨੂੰ ਉਹਦੇ 'ਚ ਆਪਰੇਸ਼ਨ ਨਿਕਲਣਗੇ ਉਹਦੇ ਪੈਸੇ ਹੋਣਗੇ, ਫੀਸ ਡਾਕਟਰ ਦੀ ਕੋਈ ਵੀ ਨਹੀਂ।
ਹੂੰ ਹੂੰ
ਇਹਦੇ ਲਈ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਹੱਥ ਜੋੜ ਕੇ, ਔਰ ਮੇਰੇ ਕੋਲ ਤਾਂ ਭਾਵੇਂ ਇਹਨਾਂ ਨੂੰ ਮੱਥਾ ਟਿਕਾ ਲਓ, ਕਿਉਂਕਿ ਮੈਨੂੰ ਲੱਗਦਾ ਕਿ ਮੱਥਾ ਉੱਥੇ ਟਿਕਣਾ ਚਾਹੀਦਾ ਜਿੱਥੇ ਜਿਹੜੇ ਇਨਸਾਨ ਦੀ ਕੋਈ ਸਮਾਜ ਨੂੰ ਦੇਣ ਹੋਵੇ।
ਹੂੰ ਹੂੰ
ਐਂ ਹੀ ਨਹੀਂ ਮੂੰਹ ਚੱਕ ਕੇ ਕਿਸੇ ਨੂੰ ਵੀ ਮੱਥਾ ਟੇਕ ਦਿਓ। ਜਦੋਂ ਅੱਜ ਕੱਲ੍ਹ ਬੜੇ ਮੇਰੇ ਵਰਗੇ ਪ੍ਰਚਾਰਕ ਚੱਕ ਕੇ ਫੇਸਬੁੱਕ 'ਤੇ ਵੀਡੀਓਜ਼ ਪਾ ਕੇ ਚੰਗਾ ਬਣਦੇ ਨੇ, ਉਹ ਚੰਗਾ ਇੰਪਲੀਮੈਂਟ ਕਿਉਂ ਨਹੀਂ ਕਰ ਰਹੇ?
ਹੂੰ
ਚੰਗਾ ਭਾਸ਼ਣ ਦੇਣਾ ਬਹੁਤ ਸੌਖਾ ਹੈ, ਮੇਰੇ ਵਾਂਗੂ ਵਧੀਆ ਕੰਮ ਕਰੋ, ਕਰ ਕੀ ਰਹੇ ਹੋ ਤੁਸੀਂ? ਕਰ ਰਹੇ ਹੋ, ਤੁਹਾਡੀ ਸੁਸਾਇਟੀ ਨੂੰ ਕੀ ਦੇਣਾ?
ਹੂੰ
ਉਹ ਬਸ ਦੋ ਕੁ ਮਿੱਠੇ ਜਿਹੇ ਜਾਲ ਫਸਾ ਕੇ ਕਿਸੇ ਨੂੰ ਵੀ ਫਸਾ ਲੈਣਾ ਗੱਲਾਂ 'ਚ, ਤੇ ਲੋਕ ਉਹਨਾਂ ਦੇ ਪੈਰ ਚੂਮ ਰਹੇ ਨੇ, ਲੋਕ ਉਹਨਾਂ ਨੂੰ ਰੱਬ ਮੰਨਣ ਲੱਗ ਗਏ ਨੇ। ਰੱਬ ਕਿਹਨੂੰ ਮੰਨਣਾ ਚਾਹੀਦਾ? ਜਿਹਦੀ ਸਮਾਜ ਨੂੰ ਕੋਈ ਦੇਣ, ਜਿਹੜਾ ਸੁਸਾਇਟੀ ਲਈ ਕੁਝ ਕਰ ਰਿਹਾ।
ਜੀ, ਬਿਲਕੁਲ।
ਜਿਹਦੀ ਸੁਸਾਇਟੀ ਨੂੰ ਕੋਈ ਦੇਣ ਹੀ ਨਹੀਂ ਸਿਰਫ ਗੱਲਾਂ ਤੋਂ ਇਲਾਵਾ, ਤੇ ਭਾਜੀ ਉਹ ਰੱਬ ਕਹਾਉਣ ਦੇ ਕਾਬਿਲ ਨਹੀਂ।
ਹੂੰ ਕਹਿੰਦੇ ਨਾ ਕਿ ਕਮਰਿਆਂ 'ਚ ਬਹਿ ਕੇ ਵੀਡੀਓ ਬਣਾਉਣਾ ਤੇ ਗਰਾਊਂਡ ਦੇ ਵਿੱਚ ਆਉਣਾ, ਬੜਾ ਫਰਕ ਹੈ ਉਹਦੇ 'ਚ।
ਬਿਲਕੁਲ ਜੀ, ਬਹੁਤ ਫਰਕ ਹੈ ਜੀ। ਇਹ ਤਾਂ ਹੁਣ ਰਾਹ ਪਿਆ ਜਾਣੋ ਜਾਂ ਵਾਹ ਪਿਆ ਜਾਣੋ, ਇਹ ਤਾਂ ਹੁਣ ਜਿਹੜਾ ਕਰਦਾ ਉਹਨੂੰ ਹੀ ਪੁੱਛੋ ਜਾ ਕੇ ਜਾਂ ਆਪ ਕਰੋ।
ਹੂੰ ਹੂੰ
ਕਈ ਵਾਰ ਹੁਣ ਮੈਂ ਜੇ ਤੁਹਾਡੀ ਇੱਜ਼ਤ ਨਾ ਕਰਾਂ ਤਾਂ ਤੁਸੀਂ ਕਹੋਗੇ ਠੀਕ ਹੈ ਭਰਾਵਾ, ਆਪ ਕਰਕੇ ਦੇਖ ਲੈ।
ਹੂੰ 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 ਹਾਂ ਕਹਿ ਹਾਂ ਹਾਂ ਕਹਿ ਕਹਿੰਦੇ ਕਹਿੰਦੇ ਨਾ ਆਪ ਕਰਨਾ ਨਹੀਂ ਤੇ ਕਿਸੇ ਨੂੰ ਕਰਨ ਦੇਣਾ ਨਹੀਂ।
ਕਿ ਜਰਨਲਿਜ਼ਮ ਵੀ ਸੌਖੀ ਥੋੜ੍ਹੀ ਹੈ ਬਈ, ਕਿ ਆਏਂ ਕੀ ਹੋ ਗਿਆ, ਰਿਪੋਰਟਰ ਹੀ ਹੈ, ਮਾਈਕ ਚੱਕ ਕੇ ਕਿਸੇ ਵੀ ਮੂੰਹ ਅੱਗੇ ਕਰਤਾ, ਇਹ ਤਾਂ ਤੁਹਾਨੂੰ ਹੀ ਪਤਾ ਨਾ। ਹੁਣ ਤੁਸੀਂ, ਮੈਂ ਤੁਹਾਡੀ ਕਈ ਵਾਰੀ ਪੱਤਰਕਾਰੀ ਦੇਖੀ ਹੈ, ਤੁਸੀਂ ਬੜੇ ਸਟ੍ਰੇਟ ਚੱਲਦੇ ਹੋ, ਚਿੱਟੇ ਦੇ ਖਿਲਾਫ ਇੰਟਰਵਿਊ ਕਰਦੇ ਹੋ, ਸੌਖੀ ਆ?
ਹੂੰ
ਕਿਹਨੂੰ ਪਤਾ ਹੈ ਕਿ ਚਿੱਟੇ ਦੇ ਖਿਲਾਫ ਹੱਥ ਪਾਉਣਾ ਸੌਖਾ, ਪਰ ਤੁਸੀਂ ਕਿੰਨਾ ਕੁਛ ਝੇਲਿਆ, ਤੁਸੀਂ ਆਪਣੇ ਐਥਿਕਸ ਨਾਲ ਕੰਪਰੋਮਾਈਜ਼ ਨਹੀਂ ਕੀਤਾ।
ਹੂੰ
ਯਾਰ ਜੁਰਤ ਚਾਹੀਦੀ ਹੈ, ਜੇ ਗਲਤ ਹੋ ਰਿਹਾ ਸਮਾਜ 'ਚ ਉਹਨੂੰ ਗਲਤ ਕਹੋ ਵੀ ਨਾ, ਐਂ ਹੀ ਮਿੱਠੇ ਪੋਚੇ ਨਾ ਮਾਰੀ ਜਾਓ।
ਹੂੰ
ਜੇ ਸਮਾਜ 'ਚ ਗਲਤ ਹੋ ਰਿਹਾ, ਹੁਣ ਪਿੱਛੇ ਮਾਨ ਸਾਹਿਬ ਨੇ ਵੀਡੀਓ ਪਾਈ ਸੀ, ਤੁਸੀਂ ਵੀ ਦੇਖੀ ਹੋਏਗੀ ਕਿ ਛੱਬੀ ਜਨਵਰੀ ਤੋਂ ਬਾਅਦ ਕੋਈ ਵੀ ਦਵਾਈ ਜਿਹੜੀ ਉਹ ਬਾਹਰੋਂ ਨਹੀਂ ਲੈਣੀ ਪਏਗੀ, ਤੁਹਾਨੂੰ ਅੰਦਰੋਂ ਹੀ ਮਿਲੇਗੀ।
ਹੂੰ ਬਿਲਕੁਲ,
ਮੈਂ ਪਰਸੋਂ ਵੀਡੀਓ ਪਾਈ ਹੈ ਤਿੰਨ ਫਰਵਰੀ ਦੀ।
ਮੈਂ ਦੇਖੀ ਤੁਹਾਡੀ ਵੀਡੀਓ।
ਹੁਣ ਉਹ ਕੀ ਹੈ ਫਿਰ? ਮੈਂ ਹੁਣ ਸਰਕਾਰ ਦੇ ਖਿਲਾਫ ਨਹੀਂ ਹੈਗਾ ਨਾ, ਮੈਂ ਮਾਨ ਸਾਹਿਬ ਦੇ ਖਿਲਾਫ ਨਹੀਂ, ਨਾ ਮੈਂ ਕੈਪਟਨ ਸਾਹਿਬ ਦੇ ਨਾਲ ਸੀ, ਮੈਂ ਤਾਂ ਗਲਤ ਸਿਸਟਮ ਦੇ ਖਿਲਾਫ ਹਾਂ, ਫਿਰ ਉਹ ਭਾਵੇਂ ਕੋਈ ਵੀ ਹੋਵੇ।
ਹੂੰ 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 ਹੂੰ
ਜੇ ਮੈਂ ਗਲਤ ਹਾਂ ਤੁਸੀਂ ਮੇਰੇ ਖਿਲਾਫ ਹੋ ਜਾਓ। ਸਿਸਟਮ 'ਚ ਜੇ ਗਲਤ ਹੋ ਰਿਹਾ ਕਿ ਸਰਕਾਰ ਨੂੰ ਸੁਜੈਸ਼ਨ ਦੇਣਾ ਕੋਈ ਗਲਤ ਗੱਲ ਥੋੜ੍ਹੀ ਹੈ, ਆਪਣਾ ਪੁਆਇੰਟ ਰੱਖੋ, ਸਰਕਾਰ ਆਪਣਾ ਪੁਆਇੰਟ ਰੱਖ ਦੇਵੇ।
ਹੂੰ ਜਿਹੜਾ ਕੈਂਪ ਲੱਗ ਰਿਹਾ, ਉਹ 'ਚ ਕਿੰਨੀ ਕੁ ਅ, ਜਗ੍ਹਾ ਰੱਖੀ ਗਈ, ਕਿੰਨੇ ਕੁ ਲੱਗਦਾ ਕਿ ਮਰੀਜ਼ ਉੱਥੇ ਪਹੁੰਚਣਗੇ?
ਦੇਖੋ ਜੀ, ਇਹ ਤਾਂ ਹੁਣ ਗੁਰੂ ਮਹਾਰਾਜ ਦੇ ਹੱਥ ਹੀ ਹੈ, ਤਾਂ ਮੈਂ ਕੁਛ ਨਹੀਂ ਕਹਿ ਸਕਦਾ ਇਹਦੇ ਵਿੱਚ, ਪਰ ਹਾਂ ਬੰਦੋਬਸਤ ਪੂਰਾ ਹੈ। ਤਕਰੀਬਨ ਤਿੰਨ ਹਜ਼ਾਰ ਗੱਜ ਦੇ ਵਿੱਚ ਕੈਂਪ ਦੀ ਇਹ ਲੱਗ ਰਹੀ ਹੈ ਜਿਹੜੀ ਟੋਟਲ ਜਗ੍ਹਾ, ਤੇ ਗੁਰੂ ਮਹਾਰਾਜ ਦੀ ਦੇਖੋ ਜੀ ਉਹਨੇ ਹੀ ਕਰਾਉਣਾ ਸਾਰਾ ਕੁਛ। ਮੈਂ ਕਹੀ ਜਾਵਾਂ ਮੈਂ ਇੱਦਾਂ ਕਰਤਾ, ਨਹੀਂ, ਮੈਂ ਤਾਂ ਇੱਕ ਤਿਨਕਾ ਵੀ ਨਹੀਂ ਹੈਗਾ, ਸੰਗਤ ਦੀ ਇੱਕ ਪੈਰਾਂ ਦੀ ਧੂਲ ਵੀ ਨਹੀਂ ਹੈਗਾ ਮੈਂ ਤਾਂ।
ਹੂੰ
ਮੈਨੂੰ ਨਹੀਂ ਪਤਾ ਮਰੀਜ਼ ਕਿੱਦਾਂ ਮੈਨੇਜ ਹੋਣੇ ਨੇ, ਕਿਉਂਕਿ ਮੈਂ ਕਿਹੜਾ ਕੈਂਪ ਲਾਉਂਦਾ ਰਿਹਾ, ਨਾ ਮੈਂ ਕੋਈ ਐਕਸਪਰਟ ਹਾਂ।
ਹੂੰ ਹੂੰ
ਸੱਚੀ ਨੀਅਤ ਨਾਲ ਤੁਰਿਆ, ਇੰਨੀ ਇੰਨੀ ਗਰੰਟੀ ਹੈ।
ਹੂੰ
ਕਿਉਂਕਿ ਨਾ ਭਾਜੀ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਮੈਂ ਜੋ ਬੋਲ ਰਿਹਾ ਨਾ ਇਹ ਮੇਰੇ ਜ਼ੁਬਾਨ ਦੇ ਬੋਲ ਨੇ, ਪਰ ਮੈਨੂੰ ਫਲ ਉਹਦਾ ਮਿਲਣਾ ਜੋ ਮੇਰੇ ਅੰਦਰ ਚੱਲ ਰਿਹਾ।
ਬਿਲਕੁਲ।
ਤਾਂ ਇਨਸਾਨ ਜਿੱਦਾਂ ਦਾ ਵੀ ਹੈ ਨਾ, ਉਹ ਰੱਬ ਨੂੰ ਇੱਕੋ ਅਰਦਾਸ ਕਰੋ, ਹਮੇਸ਼ਾ ਇੱਕੋ ਪ੍ਰੇ ਕਰੋ ਕਿ ਫੈਸਲਾ ਹੈ ਨਾ ਜਿਹੜਾ ਤੂੰ ਉਹ ਪੂਰਾ ਜਾਇਜ਼ ਜਿਹਾ ਕਰੇ।
ਸਮਝ ਗਏ ਕੀ ਕਹਿਣਾ ਚਾਹੁੰਦਾ ਮੈਂ?
ਜੀ, ਬਿਲਕੁਲ।
ਕਿ ਫੈਸਲਾ ਜਾਇਜ਼ ਕਰਨਾ ਤੂੰ, ਲਾਇਲ ਫੈਸਲਾ ਕਰਨਾ ਕਿ ਜੋ ਠੀਕ ਹੈ।
ਹੂੰ
ਜਦੋਂ ਆਪਾਂ ਜੱਜ ਸਾਹਿਬ ਨੂੰ ਕਹਿੰਦੇ ਹੁੰਦੇ ਹਾਂ ਕਿ ਕੋਰਟਾਂ ਨੇ ਜਿਹੜੀਆਂ ਉਹ ਫੈਸਲਾ ਨਿਰਪੱਖ ਕਰਨ, ਕਿਸੇ ਵੱਲ ਦਾ ਨਾ ਕਰਨ, ਉਵੇਂ ਹੀ ਰੱਬ ਹੈ।
ਹੂੰ
ਉਹਨੂੰ ਇੱਕੋ ਅਰਦਾਸ ਕਰੋ ਹਰ ਟਾਈਮ ਕਿ ਭਾਈ ਜਿਹੜਾ ਜੋ ਕਰ ਰਿਹਾ, ਵੈਸੇ ਤਾਂ ਉਹਨੂੰ ਕਹਿਣ ਦੀ ਲੋੜ ਨਹੀਂ, ਇਹ ਯੂਨੀਵਰਸਲ ਟਰੁੱਥ ਹੈ, ਜੋ ਜੋ ਕਰ ਰਿਹਾ ਉਹਨੂੰ ਬੀਜਣਾ ਉਹ ਵੱਢਣਾ ਪਏਗਾ ਹੀ। ਉਵੇਂ ਮੈਂ ਵਾਂ, ਬਹੁਤੀਆਂ ਗੱਲਾਂ ਨਾ ਕਰਦਾ ਹੋਇਆ ਮੈਨੂੰ ਲੱਗਦਾ ਕਿ ਪਰਮਾਤਮਾ ਨੇ ਜਿੰਨੀ ਕੁ ਮੇਰੇ 'ਚ ਬਰਕਤ ਪਾਈ ਹੈ, ਜਿੰਨੀ ਕੁ ਐਨਰਜੀ ਪਾਈ, ਵਧੀਆ ਚੱਲ ਰਿਹਾ, ਕੋਈ ਦਿੱਕਤ ਨਹੀਂ ਮੇਰੇ ਵੱਲੋਂ। ਲੋਕਾਂ ਨੂੰ ਕੁਛ ਲੱਗ ਰਿਹਾ ਉਹਦੇ ਮੈਂ ਜਸਟੀਫਿਕੇਸ਼ਨ ਜ਼ੁਬਾਨ ਨਾਲ ਹੀ ਦੇ ਸਕਦਾ, ਹੁਣ ਸੀਨਾ ਚੀਰ ਕੇ ਤਾਂ ਦਿਖਾ ਨਹੀਂ ਸਕਦਾ ਕਿ ਮੈਂ ਦਿਲੋਂ ਕਰ ਰਿਹਾ, ਤਾਂ ਇਹ ਤਾਂ ਮਹਾਰਾਜ ਜੀ ਜਾਣਦੇ ਨੇ।
ਹੂੰ ਬਿਲਕੁਲ। ਜਦੋਂ ਇਹ ਨੌਂ ਸਾਲ ਹੋ ਗਏ ਤੁਹਾਡੀ ਐਨ ਜੀ ਓ ਨੂੰ, ਜਦੋਂ ਪਹਿਲੀ ਵਾਰ ਕਿਸੇ ਨੇ ਡੋਨੇਸ਼ਨ ਦਿੱਤੀ ਸੀ, ਉਹ ਕਿੰਨੀ ਡੋਨੇਸ਼ਨ ਬੰਦਾ ਦੇ ਕੇ ਗਿਆ ਸੀ?
ਦਸ ਰੁਪਏ ਤੋਂ ਸ਼ੁਰੂ ਹੁੰਦੀ ਬਈ, ਅੱਜ ਵੀ ਇੱਕ ਬੰਦਾ ਸੌ ਰੁਪਏ ਦੇ ਕੇ ਗਿਆ ਤੇ ਕਰਨ ਵਾਲਿਆਂ ਨੇ ਪੰਜਾਹ ਲੱਖ ਵੀ ਕੀਤੀ ਆ, ਇੱਕ ਬੰਦੇ ਨੇ ਇਕਵੰਜਾ ਲੱਖ ਸੇਵਾ ਵੀ ਕੀਤੀ ਆ ਜਗ੍ਹਾ ਲੈਣ 'ਚ ਸਾਡੀ, ਇੱਕ ਨੇ ਸੌ ਰੁਪਏ ਦੀ ਵੀ ਕੀਤੀ ਆ।
ਹੂੰ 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 ਹੂੰ
ਸੇਵਾ ਦੀ ਅਮਾਊਂਟ ਮੈਟਰ ਨਹੀਂ ਕਰਦੀ, ਨੀਅਤ ਮੈਟਰ ਕਰਦੀ ਕਿ ਕਿਹੜੀ ਇੰਟੈਂਸ਼ਨ ਨਾਲ ਤੁਸੀਂ ਜੁੜੇ ਹੋ ਕਿਸੇ ਨਾਲ।
ਹੂੰ ਹੂੰ
ਤਾਂ ਮੈਨੂੰ ਲੱਗਦਾ ਕਿ ਪੈਸੇ ਮੈਟਰ ਨਹੀਂ ਕਰਦੇ। ਪਹਿਲੀ ਡੋਨੇਸ਼ਨ ਮੈਨੂੰ ਯਾਦ ਨਹੀਂ
ਕਹਿੰਦੇ ਨਾ ਇਹ ਕਹਿੰਦੇ ਨਾ ਕਿ ਕਹਿਣਾ ਕਿ ਮੈਂ ਸੇਵਾ ਕਰਨੀ ਹੈ ਤੇ ਸੇਵਾ ਕਰਨੀ ਬੜਾ ਫਰਕ ਆ। ਜਦੋਂ ਆਪਣੀ ਜੇਬ ਚੋਂ ਕਹਿੰਦੇ ਕਿ ਕੁਛ ਆਪਣੀ ਕਮਾਈ ਦੇ ਵਿੱਚ ਦਸਵੰਧ ਕੱਢਣੀ, ਉਹਦੇ ਚੋਂ ਕਿਸੇ ਨੂੰ ਸੇਵਾ ਦੇਣੀ, ਉਹ ਬੜੀ ਵੱਡੀ ਅ, ਚੀਜ਼ ਹੁੰਦੀ ਆ। ਰੌਂਗਟੇ ਖੜੇ ਹੋ ਜਾਂਦੇ ਬੰਦੇ ਦੇ।
ਬਾਈ, ਆਪਣੀ ਮਿਹਨਤ ਨਾਲ ਪੈਸਾ ਕਮਾਇਆ ਹੋਇਆ ਕੌਣ ਦਿੰਦਾ ਯਾਰ, ਕੋਈ ਪੰਜ ਰੁਪਏ ਨਹੀਂ ਦੇ ਕੇ ਰਾਜੀ ਤੇ ਲੋਕ ਇੱਥੇ ਲੱਖਾਂ ਦੇ ਜਾਂਦੇ ਨੇ। ਬਹੁਤ ਵੱਡੀ ਗੱਲ ਹੈ ਯਾਰ, ਇਹ ਬਹੁਤ ਵੱਡੀ ਗੱਲ ਹੈ, ਸੌਖੀ ਗੱਲ ਨਹੀਂ ਹੈ। ਪਰ ਇਹ ਚੀਜ਼ਾਂ ਨਾ ਮੈਨੂੰ ਲੱਗਦਾ ਕਿ ਬਈ ਇਹ ਜਦੋਂ ਤੁਸੀਂ ਖੁਦ ਇਹ ਕੰਮਾਂ 'ਚ ਪਾਉਂਗੇ ਤਾਂ ਉਦੋਂ ਫੀਲ ਕਰ ਸਕਦੇ ਹੋ। ਇੰਟਰਵਿਊ ਕਰਕੇ ਮੈਂ ਕਦੀ ਐਕਸਪਲੇਨ ਨਹੀਂ ਕਰ ਪਾਊਂਗਾ ਕਿ ਮੈਂ ਕੀ ਫੀਲ ਕਰ ਰਿਹਾ ਜਾਂ ਮੇਰੇ ਅੰਦਰ ਕੀ ਚੱਲ ਰਿਹਾ।
ਹੂੰ ਅੱਜ ਅੱਜ ਮੈਂ ਦੇਖਿਆ ਕਈ ਫੈਮਲੀਆਂ ਬਾਹਰੋਂ ਆਈਆਂ, ਯੂ ਐਸ ਏ ਤੋਂ ਆਈਆਂ, ਅ, ਆਪਣਾ ਕੈਨੇਡਾ ਤੋਂ ਆਏ ਸੀਗੇ ਭਾਈ ਸਾਹਿਬ ਹੁਣੀ ਗਏ ਆ। ਫੈਮਲੀਆਂ ਬਾਹਰੋਂ ਵੀ ਆਈਆਂ ਹੋਈਆਂ ਖਾਸ ਕਰਕੇ ਡੋਨੇਟ ਕਰਨ।
ਨੱਬੇ ਪਰਸੈਂਟ ਡੋਨਰ ਬਾਹਰੋਂ ਹੀ ਹੁੰਦੇ ਨੇ, ਐਨ ਆਰ ਆਈ ਹੁੰਦੇ ਨੇ। ਜਿੰਨਾ ਪੰਜਾਬ ਨੂੰ ਬਚਾਉਣ ਦਾ ਦੁੱਖ ਐਨ ਆਰ ਆਈਆਂ ਨੂੰ, ਉਹਨਾਂ ਪੰਜਾਬ ਵਾਲਿਆਂ ਨੂੰ ਜੇ ਕਿਤੇ ਆਪ ਹੋਵੇ ਨਾ ਤਰ ਜਾਵੇ ਸਾਡਾ ਪੰਜਾਬ।
ਹੂੰ
ਕੋਈ ਬਹੁਤੀ ਵੱਡੀ ਪ੍ਰੋਬਲਮ ਨਹੀਂ ਹੈਗੀ ਸਾਡੇ ਸਮਾਜ 'ਚ। ਜੇ ਅਸੀਂ ਪ੍ਰਾਈਵੇਟ ਲੈਵਲ 'ਤੇ ਇੰਨੇ ਵੱਡੇ ਲੈਵਲ 'ਤੇ ਐਨ ਜੀ ਓ ਚਲਾ ਸਕਦੇ ਹਾਂ ਤਾਂ ਸਰਕਾਰਾਂ ਇੰਨੇ ਇੰਨੇ ਵੱਡੇ ਲੈਵਲ 'ਤੇ ਕੀ ਕੁਛ ਕਰ ਸਕਦੀਆਂ।
ਹੂੰ ਹੂੰ ਹੂੰ
ਰੌਲਾ ਤਾਂ ਇਹ ਹੈ ਕਿ ਸਾਡੇ ਵਾਲੇ ਲੋਕ ਨੇ ਜਿਹੜੇ ਉਹ ਇਕੱਠਾ ਨਹੀਂ ਹੋਣਾ ਚਾਹੁੰਦੇ, ਬਸ ਉਮਰਾਂ ਦਾ ਹੀ ਗੇਟ ਬੜਾ ਫਸਿਆ ਕਿ ਇਹਦੀ ਉਮਰ ਛੋਟੀ ਹੈ, ਇਹਦੇ ਵਾਲ ਦੇਖ ਲਓ, ਇਹਦੇ ਕੱ ਮੈਨੂੰ ਤਾਂ ਕਈ ਵਾਰ ਹਾਸਾ ਆਉਂਦਾ ਉਹਨਾਂ ਲੋਕਾਂ ਦੇ, ਹਜੇ ਤੱਕ ਕੱਪੜਿਆਂ 'ਚ ਹੀ ਉਲਝੇ ਹੋਏ ਨੇ, ਕੱਪੜੇ ਕਿੱਥੋਂ ਪਾਉਂਦਾ, ਇੱਥੋਂ ਬਾਹਰ ਨਹੀਂ ਆ ਪਾ ਰਹੇ।
ਹੂੰ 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 ਸਤਾਰਾਂ ਹਜ਼ਾਰ ਦੀ ਕਹਿੰਦੇ ਜੈਕਟ ਪਾਈ ਸੀ ਤੁਸੀਂ।
ਮਤਲਬ ਉਹੀ ਗੱਲ ਹੈ ਨਾ, ਬਾਹਰ ਨਹੀਂ ਆ ਰਹੇ ਇਹਨਾਂ ਚੀਜ਼ਾਂ 'ਚੋਂ।
ਹੂੰ ਹੂੰ
ਤੁਸੀਂ ਆਪ ਸਮਝਦਾਰ ਹੋ। ਚਲੋ ਮੈਂ ਸਤਾਰਾਂ ਹਜ਼ਾਰ ਦੀ ਜੈਕਟ ਲਾ ਕੇ ਅੱਜ ਮੈਂ ਸੌ ਰੁਪਏ ਵਾਲੀ ਜੈਕਟ ਪਾ ਲੈਂਦਾ, ਕੀ ਗਰੰਟੀ ਲੈਂਦੇ ਤੁਸੀਂ ਕਿ ਮੈਂ ਅੰਦਰੋਂ ਵੀ ਦਿਲ ਵਧੀਆ ਮੇਰਾ, ਅੰਦਰੋਂ ਖੋਟਾ ਹੋਇਆ ਫਿਰ?
ਹਾਂ। ਨਹੀਂ ਨਹੀਂ, ਫਿਰ ਫਿਰ ਉਸ ਤੋਂ ਬਾਅਦ ਇਹ ਹੋਣਾ, ਪਹਿਲਾਂ ਸਤਾਰਾਂ ਦੀ ਪਾਈ ਫਿਰਦੇ, ਅੱਜ ਸੌ ਦੀ ਪਾਈ ਫਿਰਦਾ।
ਇਹਦਾ ਇਹਦੇ 'ਚ ਕਹਿਣਗੇ ਕਿ ਸ਼ਾਇਦ ਕੀ ਕਹਿਣਗੇ ਇਹਦੇ 'ਚ ਵੀ ਮੈਨੂੰ ਪਤਾ ਨਹੀਂ, ਸ਼ਾਇਦ ਉਹ 'ਚ ਕਹਿਣਗੇ ਕਿ ਹੁਣ ਜਾਣ ਕੇ ਸਿੰਪਲੀਸਿਟੀ 'ਤੇ ਆ ਗਿਆ।
ਹਾਂ
ਪਰ ਮੈਂ ਤੁਹਾਨੂੰ ਇਹ ਪੁੱਛ ਰਿਹਾ ਕਿ ਕੱਪੜਿਆਂ ਤੋਂ ਮੈਂ ਤੁਹਾਨੂੰ ਇੱਕ ਜੇ ਬੰਦਾ ਦਿਖਾ ਦਾਂ ਨਾ ਹੁਣੀ ਇੱਥੇ ਖੜਾ ਔਰ ਉਹਨੂੰ ਮੂਹਰੇ ਖੜਾ ਕਰਦਾ ਤੇ ਉਹਨੂੰ ਕਹਾਂ ਮੈਂ ਸ਼ਕਲ ਦੇਖ ਕੇ ਦੱਸ ਦਿਓ ਕਿ ਇਹਨੇ ਕਿੰਨੀ ਸੇਵਾ ਕੀਤੀ ਆ, ਤੁਸੀਂ ਜੱਜ ਨਹੀਂ ਕਰ ਪਾਉਂਗੇ।
ਹੂੰ ਹੂੰ
ਔਰ ਔਰ ਲੋਕਾਂ ਨੂੰ ਫੋਟੋ ਪਾ ਕੇ ਵੀ ਜੇ ਮੈਂ ਕਹਿ ਚਲੋ ਕਮੈਂਟ ਕਰੋ, ਉਹ ਕਹਿਣਗੇ ਪੰਜ ਸੌ, ਪੰਜ ਹਜ਼ਾਰ, ਉਹ ਬੰਦਾ ਪੰਜ ਕਰੋੜ
ਹੂੰ ਵੱਧ ਤੋਂ ਵੱਧ ਤੋਂ ਵੱਧ ਪੰਜ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ ਕਹਿ ਦੇਣਗੇ ਜੀ।
ਉਹ ਪੰਜ ਕਰੋੜ ਦੇਣ ਦਾ ਦਮ ਰੱਖਦਾ। ਹਾਂ, ਤੇ ਤੁਸੀਂ ਦੇਖਣ ਤੇ ਕਹੋਗੇ ਯਾਰ ਇਹ ਤਾਂ ਫੁਕਰਾ ਲੱਗ ਰਿਹਾ।
ਹਾਂ
ਜੱਜ ਨਾ ਕਰੋ, ਜੱਜਮੈਂਟ ਬਹੁਤ ਗੰਦੀ ਹੈ।
ਹਾਂ ਹੂੰ
ਜੱਜਮੈਂਟ ਕਰੋ ਮੂੰਹ ਖੋਲਣ ਤੋਂ ਬਾਅਦ, ਜਦੋਂ ਆਪਾਂ ਡਿਸਕਸ਼ਨ ਕੀਤੀ ਬਹਿ ਕੇ ਟੇਬਲ ਟਾਕ ਤੇ, ਉਦੋਂ ਪਤਾ ਲੱਗੂਗਾ ਮੇਰਾ ਕੱਦ ਕਿੰਨਾ, ਮੇਰੀ ਹਾਈਟ ਤੋਂ, ਮੇਰੇ ਕੱਪੜਿਆਂ ਤੋਂ ਤੁਸੀਂ ਨਹੀਂ ਜੱਜ ਕਰ ਸਕਦੇ।
ਹੂੰ ਹੂੰ
ਜੇ ਜੱਜ ਕਰ ਰਹੇ ਹੋ ਤਾਂ ਮਤਲਬ ਤੁਸੀਂ ਹਜੇ ਬੜੇ ਹਜੇ ਗਰੋ ਕਰੋਗੇ ਜ਼ਿੰਦਗੀ ਦੇ, ਤੁਸੀਂ ਬੜੇ ਛੋਟੇ ਲੈਵਲ ਤੇ ਬੈਠੇ ਹੋ ਤੇ ਤੁਸੀਂ ਉਮਰਾਂ 'ਚ ਹੀ ਫਸ ਗਏ।
ਹੂੰ ਹੂੰ ਜੀ ਬਿਲਕੁਲ। ਅ, anmol kwatra ਸਾਡੇ ਨਾਲ ਸੀਗੇ। ਇਹ ਜਿਹੜਾ ਕੀ ਹੈ, ਇੱਕ ਜ਼ਰੀਆ ਫਾਊਂਡੇਸ਼ਨ ਵੱਲੋਂ ਗਿਆਰਾਂ ਫਰਵਰੀ ਨੂੰ ਕੈਂਪ ਲਗਾਇਆ ਜਾ ਰਿਹਾ, ਫ੍ਰੀ ਕੈਂਪ ਹੈ ਤੇ ਕਿਹਾ ਜਾ ਰਿਹਾ ਕਿ ਵੱਧ ਤੋਂ ਵੱਧ ਲੋਕ ਉੱਥੇ ਕੈਂਪ ਦੇ ਵਿੱਚ ਪਹੁੰਚਣ ਤੇ ਉਹਨਾਂ ਦੇ ਫ੍ਰੀ ਇਲਾਜ ਹੈ ਜਿਹੜਾ ਉੱਥੇ ਕਰਵਾਇਆ ਜਾਏਗਾ।